ਇਹ ਮੀਟਿੰਗ ਹੋਈ ਆ, ਅ, ਇਕਬਾਲ ਸਿੰਘ ਜੀ ਝੁੰਦਾ ਆਏ ਨੇ, ਕਮ- ਅ, ਜਿਹੜੀ ਕਮੇਟੀ ਦੇ ਚੇਅਰਮੈਨ ਨੇ, ਉਹਨਾਂ ਨੂੰ ਕੀ ਵਿਸ਼ਵਾਸ ਹੈ?
ਅਸੀਂ ਜੋ ਅਕਾਲ ਤਖਤ ਸਾਹਿਬ ਨੇ ਜੋ ਪੰਜ ਮੈਂਬਰੀ ਕਮੇਟੀ ਨਿਵਾਜ ਕੇ ਪੰਜਾਬ 'ਚ ਭਰਤੀ ਪ੍ਰਕਿਰਿਆ ਲਈ ਭੇਜੀ ਹੈ, ਅਸੀਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਵੀ ਜੋ ਅਸੀਂ ਨੇ ਭਰ ਮਤਲਬ ਭਰਤੀ ਕਰਕੇ ਦਿੱਤੀ ਹੈ, ਉਹ ਆਇਡੈਂਟੀ ਕਾਰਡ ਜਾਂ ਆਧਾਰ ਕਾਰਡ ਦੇ ਨਾਲ ਵਧੀਆ ਤਰੀਕੇ ਨਾਲ ਕਰਕੇ ਦਿੱਤੀ ਹੈ, ਅਤੇ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿੱਥੇ ਵੀ ਸਾਡੀ ਲੋੜ ਪਊਗੀ, ਅਸੀਂ ਅਕਾਲੀ ਦਲ ਲਈ ਇਸੇ ਤਰ੍ਹਾਂ ਹੀ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਨਾਲ ਖੜਾਂਗੇ।
ਹਲਕੇ ਸਮਾਣੇ ਦੇ ਵਿੱਚ ਜਿਹੜੇ ਵਰਕਰ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਜੁੜੇ ਹੋਏ, ਤੁਹਾਨੂੰ ਕੀ ਲੱਗਦਾ ਜਿਹੜੇ ਇਸ ਸੁਰਜੀਤ ਸਿੰਘ ਰੱਖੜਾ ਦੇ ਨਾਲ ਨਹੀਂ ਆਏ, ਉਹਨਾਂ ਨੂੰ ਕੀ ਵਿਸ਼ੇਸ਼ ਅ, ਤੁਹਾਡੇ ਲੱਗਾ?
ਅਸੀਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ, ਮੈਂ ਮੈਂ ਤਾਂ ਵੀ ਦੇਖੋ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਸਾਹਿਬ ਜਿਹਨੂੰ ਵੀ ਪ੍ਰਧਾਨ ਬਣਾ ਕੇ ਭੇਜਦੇ ਨੇ, ਉਹ ਉਹਦੇ ਨਾਲ ਚੱਲਣ, ਭਾਵੇਂ ਉਹ ਸੁਖਬੀਰ ਬਾਦਲ ਜੀ ਨੇ, ਭਾਵੇਂ ਜਾਂ ਕੋਈ ਜੋ ਇਹ ਪੰਜ ਮੈਂਬਰੀ ਕਮੇਟੀ ਵਾਲੇ ਬਣਾ ਕੇ ਦੇਣਗੇ ਜਾਂ ਉਹ ਨੇ। ਮੈਂ ਤਾਂ ਉਹਨਾਂ ਨੂੰ ਇਹ ਬੇਨ ਮਤਲਬ ਮੇਰੀ ਬੇਨਤੀ ਹੈ ਵੀ ਉਹਦੇ ਆਪਾਂ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਆਪਾਂ ਉਹ ਉਸ ਨੂੰ ਪ੍ਰਧਾਨ ਮੰਨ ਕੇ ਚੱਲੀਏ।
ਅ, ਕੀ ਲੱਗਦਾ ਜਿਵੇਂ ਸੁਰਜੀਤ ਸਿੰਘ ਰੱਖੜਾ ਲੰਬੀ ਸਮਾਂ ਲੰਮਾ ਸਮਾਂ ਇਹਨਾਂ ਨੇ ਦਾ ਸਿਆਸਤ ਕੀਤੀ ਆ, ਸਰਦਾਰ ਇਕਬਾਲ ਸਿੰਘ ਝੁੰਦਾ ਨੇ ਕੀਤੀ ਆ, ਪ੍ਰੇਮ ਸਿੰਘ ਚੰਦੂਮਾਜਰਾ ਨੇ ਕੀਤੀ ਆ, ਕੁਝ ਲੋਕ ਨੇ ਜਿਹੜੇ ਕਿਸੇ ਪਾਰਟੀ ਨਾਲ ਨਹੀਂ ਹੈਗੇ, ਉਹਨਾਂ ਦਾ ਰਾਜਨੀਤੀ ਤੋਂ ਵਿਸ਼ਵਾਸ ਡਗਮਗਾ ਰਿਹਾ, ਕੀ ਕਹਿੰਦੇ ਉਹਦੇ ਬਾਰੇ?
ਦੇਖੋ ਜੀ, ਜਿਹੜੇ ਬੰਦੇ ਨਾਲ ਕਿਤੇ ਨਾ ਕਿਤੇ ਵਿਸ਼ਵਾਸਘਾਤ ਹੋ ਗਿਆ, ਉਹਦਾ ਵਿਸ਼ਵਾਸ ਮਤਲਬ ਡਮ ਡਮਗਮਾਉਂਦਾ ਹੀ ਹੁੰਦਾ। ਤੋ ਚਲੋ, ਕਈ ਵਾਰੀ ਲੋਕ ਚਾਹੁੰਦੇ ਨੇ ਵੀ ਕੋਈ ਵਧੀਆ ਤਰੀਕੇ ਨਾਲ ਕੋਈ ਵਧੀਆ ਬੰਦਾ ਮੂਹਰੇ ਲੱਗੇ, ਤਾਂ ਉਹ ਦੁਬਾਰੇ ਮੁੜ ਕੇ ਇਸ ਝੰਡੇ ਥੱਲੇ ਇਕੱਠੇ ਹੋ ਜਾਣਗੇ।
ਲੋਕਾਂ ਨੂੰ ਜਾਂ ਸਿੱਖ ਕੌਮ ਨੂੰ, ਜਿਹੜੇ ਸਿੱਖ ਸਿੱਖੀ ਨਾਲ ਜੁੜੇ ਹੋਏ ਲੋਕ ਨੇ, ਅਕਾਲ ਤਖਤ ਸਾਹਿਬ ਨਾਲ ਜੁੜੇ ਨੇ, ਉਹਨਾਂ ਨੂੰ ਵਿਸ਼ੇਸ਼ ਤੌਰ 'ਤੇ ਆਪਣੀ ਪਾਰਟੀ ਵੱਲੋਂ ਤੁਸੀਂ ਵਰਕਰ ਹੋ, ਤੁਸੀਂ ਲੋਕਾਂ ਤੱਕ ਪਹੁੰਚ ਕਰੋਗੇ, ਕੀ ਕਹਿੰਦੇ ਹੋ?
ਮੈਂ ਉਹ ਸਿਰਫ ਇਹੀ ਗੱਲ ਕਹਿਣਾ ਚਾਹੁੰਦਾ ਵੀ ਦੇਖੋ, ਪਹਿਲਾਂ ਹੀ ਮੈਂ ਦੱਸਿਆ ਵੀ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਉਹਨੂੰ ਮੰਨ ਕੇ ਆਪਾਂ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਚੱਲੀਏ। ਪ੍ਰਧਾਨ ਕੋਈ ਵੀ ਹੋਵੇ, ਜੋ ਅਕਾਲ ਤਖਤ ਸਾਹਿਬ ਦੀ ਭਰਤੀ ਪ੍ਰਕਿਰਿਆ ਦੇ ਮੁਤਾਬਕ ਪ੍ਰਧਾਨ ਬਣਦਾ ਸੀ, ਉਸ ਨੂੰ ਪ੍ਰਧਾਨ ਮੰਨ ਕੇ ਚੱਲੀਏ, ਭਾਵੇਂ ਉਹ ਸੁਖਬੀਰ ਬਾਦਲ ਜੀ ਨੇ, ਭਾਵੇਂ ਜਾਂ ਕੋਈ ਹੋਰ ਨੇ। ਜੋ ਵੀ ਪ੍ਰਧਾਨ ਅਕਾਲ ਤਖਤ ਸਾਹਿਬ ਤੋਂ ਅੱਗੇ ਵੀ ਅਸੀਂ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਉਹੀ ਮੰਨਦੇ ਹਾਂ। ਕੋਈ ਵੀ ਹੁਕਮ ਆ ਜਾਵੇ, ਉਹ ਉਸੇ ਤਰ੍ਹਾਂ ਹੀ ਉਸ।